ਕੋਲ ਡੇਢ ਟਨ ਦਾ ਸੱਠ ਰੁਪਏ ਰੋਜ਼ਾਨਾ ਕਿਸ਼ਤ ਵਿੱਚ ਏਸੀ ਲੈ ਕੇ ਜਾ ਸਕਦੇ ਹੋ ਮਾਈ ਇਲੈਕਟ੍ਰੋਨਿਕਸ ਤੋਂ। ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਾਰੰਗ ਢਾਬੇ ਦੇ ਬਿਲਕੁਲ ਨਾਲ, ਨਕੋਦਰ।
ਫੋਨ ਨੰਬਰ ਵੀ ਦੱਸ ਦਿਓ ਜੀ।
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਭਾਜੀ
ਲਈ ਆਫਰ ਵਿਸਾਖੀ ਦਾ ਕਰਕੇ ਹੈ। ਪੰਦਰਾਂ ਤਰੀਕ ਤੱਕ ਜਿਹੜਾ ਕਸਟਮਰ ਲੈ ਜਾਏਗਾ, ਉਹਨੂੰ ਨਾਲ ਕੂਲਰ ਵੀ ਦਾਂਗੇ, ਨਾਲ ਏਅਰਪੋਡਸ ਵੀ ਦਾਂਗੇ। ਹਾਇਰ ਦੇ ਲੇਟੈਸਟ ਰੇਂਜ ਆ ਦੋ ਹਜ਼ਾਰ ਪੱਚੀ ਦੀ। L G ਦੀ ਫੁੱਲ ਰੇਂਜ ਮਿਲੇਗੀ, ਮਿਤਸੁਬਿਸ਼ੀ ਮਿਲੇਗਾ, ਲੋਇਡ ਮਿਲੇਗਾ, ਅਕਾਈ ਮਿਲੇਗਾ, ਗੋਦਰੇਜ ਮਿਲੇਗਾ, ਪੈਨਾਸੋਨਿਕ ਮਿਲੇਗਾ, ਵੋਲਟਾਸ ਮਿਲੇਗਾ।
ਅਕਾਈ
ਅਸ਼ੋਰਡ ਗਿਫਟ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰੇਗਾ, ਆਪਣੇ ਵੱਲੋਂ ਵੀ ਆਪਾਂ ਆਫਰ ਦਾਂਗੇ।
ਆਪਣੇ ਵੱਲੋਂ ਵੀ ਆਫਰ ਦਿਓਗੇ ਜੀ,
ਬਿਲਕੁਲ। ਇਸ ਤੋਂ ਇਲਾਵਾ ਹਰੇਕ ਏਸੀ ਤੇ ਅਪ ਟੂ ਸੱਤ ਹਜ਼ਾਰ ਤੱਕ ਕੈਸ਼ਬੈਕ ਜਿੱਤ ਸਕਦੇ ਹੋ।
ਕੈਸ਼ ਬੈਕ ਵੀ।
ਬਿਲਕੁਲ, ਜਿਹੜਾ ਮੇਰਾ ਵੀਰ ਭਰਾ ਕ੍ਰੈਡਿਟ ਕਾਰਡ ਤੋਂ ਪੇਮੈਂਟ ਕਰੇਗਾ, ਉਹਨੂੰ ਅਪ ਟੂ ਸੱਤ ਹਜ਼ਾਰ ਤੱਕ ਕੈਸ਼ਬੈਕ ਆਏਗਾ। ਪਚਾਸੀ ਇੰਚ ਦੀ L E D ਲਓ ਮੇਰੇ ਤੋਂ, ਤਰਤਾਲੀ ਇੰਚ ਕੰਪਨੀ ਦੀ L E D ਬਿਲਕੁਲ ਮੁਫਤ।
ਐਲਈਡੀ ਨਾਲ ਐਲਈਡੀ ਮੁਫਤ।
L E D ਪਚੱਤਰ ਨਾਲ ਬੱਤੀ ਮੁਫਤ, ਪੈਂਹਠ ਇੰਚ ਨਾਲ ਟਾਵਰ ਏਸੀ ਕੂਲਰ ਫ੍ਰੀ। ਪੰਦਰਾਂ ਤਰੀਕ ਤੱਕ L E D ਨਾਲ L E D free ਵਾਲੀ ਆਫਰ ਹੈ ਜੀ। ਉਸ ਤੋਂ ਬਾਅਦ L E D ਨਾਲ L E D ਦੀ ਆਫਰ ਉੱਡ ਜਾਏਗੀ।
ਕਿਹੜੀ? ਹਾਂ,
ਇਹਦਾ ਸਭ ਤੋਂ ਵਧੀਆ ਫਾਇਦਾ ਕੀ ਹੈ? ਸੌ ਪਰਸੈਂਟ ਡਰਾਇਰ ਦਿੰਦੀ ਆ ਮਸ਼ੀਨ।
ਹੰਡਰਡ ਪਰਸੈਂਟ।
ਡਰਾਇਰ। ਉਸ ਤੋਂ ਬਾਅਦ ਪੰਜ ਸਾਲ ਦੀ ਕੰਪਲੀਟ ਵਾਰੰਟੀ, ਵੀਹ ਸਾਲ ਮੋਟਰ ਦੀ ਵਾਰੰਟੀ।
ਵਾਹ ਜੀ ਵਾਹ, ਵੀਹ ਸਾਲ ਮੋਟਰ ਦੀ ਵਾਰੰਟੀ।
ਬਿਲਕੁਲ। ਛਿਆਹਠ ਰੁਪਏ ਦਿਨ ਦੀ ਕਿਸ਼ਤ।
ਆਏ ਹਾਏ ਹਾਏ, ਛਿਆਹਠ ਰੁਪਈਆ ਇੱਕ ਦਿਨ ਦੇ ਛਿਆਹਠ ਰੁਪਈਏ ਲੈ ਜਾਓ, ਦੋ ਹਜ਼ਾਰ ਪੱਚੀ ਦਾ ਮਾਡਲ।
ਦੋ ਹਜ਼ਾਰ ਪੱਚੀ ਦਾ ਮਾਡਲ ਨਾਲ ਦਸ ਪਰਸੈਂਟ ਦਾ ਕੈਸ਼ਬੈਕ ਜਿੱਤਣ ਦਾ ਮੌਕਾ। ਡੀਪ ਫਰੀਜ਼ਰ ਦੀ ਫੁੱਲ ਰੇਂਜ, ਕੱਲਾ ਇੱਕ ਨਹੀਂ, ਤੁਹਾਨੂੰ ਫੁੱਲ ਰੇਂਜ ਮਿਲੇਗੀ। ਸੌ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਡੀਪ ਫਰੀਜ਼ਰ ਆਪਣੇ ਕੋਲ ਅਵੇਲੇਬਲ ਹੈ। ਵੱਖਰਾ ਗਿਫਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਅੱਜ ਆਪਾਂ ਨਵੀਂ ਧਮਾਕੇਦਾਰ ਆਫਰ ਲਾਈ ਹੈ। ਅਕਾਈ ਦਾ ਡੇਢ ਟਨ ਦਾ ਏਸੀ ਛੱਤੀ ਹਜ਼ਾਰ ਨੌ ਸੌ ਨੱਬੇ ਵਿੱਚ, ਉਹਦੇ ਨਾਲ ਏਅਰ ਕੂਲਰ ਤੁਹਾਨੂੰ ਬਿਲਕੁਲ ਫ੍ਰੀ ਦਾਂਗੇ।
ਭਾਜੀ, ਕੀ ਰੌਲਾ ਪਾਇਆ ਸਾਰੇ ਸ਼ਹਿਰ ਦੇ ਵਿੱਚ, ਸੱਠ ਰੁਪਏ ਦੇ ਵਿੱਚ ਏਸੀ ਲਓ, ਸੱਠ ਰੁਪਏ। ਆ ਚੱਕੋ, ਇੱਕ ਦੋ ਤਿੰਨ ਚਾਰ ਪੰਜ ਛੇ, ਲਿਆਓ ਏਸੀ ਦਿਓ।
ਲਓ, ਬਿਲਕੁਲ ਦਾਂਗੇ। ਆਓ ਤੁਹਾਨੂੰ ਅੱਜ ਏਸੀ ਦੀ ਰੇਂਜ ਦਿਖਾਈਏ ਤੇ ਸੱਠ ਰੁਪਏ ਦੇ ਵਿੱਚ ਏਸੀ ਦੇਈਏ ਅੱਜ ਤੁਹਾਨੂੰ ਘਰ ਵਿੱਚ।
ਸੱਠ ਰੁਪਏ ਦੇ ਵਿੱਚ ਏਸੀ,
ਬਿਲਕੁਲ ਸੱਠ ਰੁਪਏ ਵਿੱਚ ਅੱਜ ਤੁਸੀਂ ਏਸੀ ਘਰ ਲੈ ਕੇ ਜਾਓਗੇ ਮੇਰੇ ਤੋਂ।
ਸੱਠ ਰੁਪਏ ਦੇ ਵਿੱਚ ਏਸੀ ਲੈ ਕੇ ਜਾਣਾ ਮਾਈ ਇਲੈਕਟ੍ਰੋਨਿਕ ਤੋਂ।
ਬਿਲਕੁਲ ਬਿਲਕੁਲ। ਮੇਰੇ ਕੋਲ ਅੰਕਲ ਦਸ ਬ੍ਰਾਂਡ ਲੱਗੇ, ਦਸਾਂ ਬ੍ਰਾਂਡਾਂ ਵਿੱਚ ਸੱਠ ਰੁਪਏ ਡੇਲੀ ਦੀ ਕਿਸ਼ਤ ਨਾਲ ਏਸੀ ਦੇ ਦਾਂਗਾ।
ਰੋਜ਼ਾਨਾ ਸੱਠ ਰੁਪਏ ਦੇ ਨਾਲ ਏਸੀ ਲਈ ਆ ਰਹੇ ਆ।
ਬਿਲਕੁਲ ਬਿਲਕੁਲ। ਆ ਅੱਜ ਦਾ ਐਡਵਾਂਸ ਤੁਹਾਡਾ।
ਬਿਲਕੁਲ ਰੌਲਾ ਪਾਇਆ ਸ਼ਹਿਰ ਦੇ ਵਿੱਚ, ਮਾਈ ਇਲੈਕਟ੍ਰੋਨਿਕ ਦੇ ਸੱਠ ਰੁਪਏ 'ਚ ਏਸੀ ਮਿਲ ਰਿਹਾ।
ਬਿਲਕੁਲ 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 ਅੰਕਲ, ਸੱਠ ਵਿੱਚ ਹੀ ਦਾਂਗੇ, ਡੇਲੀ ਦੀ ਸੱਠ ਰੁਪਏ ਕਿਸ਼ਤ,
ਚਲੋ, ਡੇਲੀ ਸੱਠ ਰੁਪਏ ਕਿਸ਼ਤ।
ਡੇਲੀ ਦੀ ਸੱਠ ਰੁਪਏ।
ਆਓ ਦਿਖਾਓ ਜਰਾ ਕਿਹੜਾ ਕਿਹੜਾ ਸਮਾਨ ਆ, ਆਓ ਚੱਲੀਏ।
ਆਓ ਆਓ ਅੰਕਲ। ਹਾਂਜੀ,
ਪਹੁੰਚੇ ਆ ਮਾਈ ਇਲੈਕਟ੍ਰੋਨਿਕ, ਜਿਹਨੇ ਆਫਰਾਂ ਲਾਤੀਆਂ, ਵਿਸਾਖੀ ਦੀਆਂ ਆਫਰਾਂ, ਵਿਸਾਖੀ ਦੀਆਂ ਆਫਰਾਂ ਲਗਾਤਾਰ ਜਿਹੜੇ ਆਫਰਾਂ ਦੇ ਆਫਰਾਂ ਲਾਉਂਦੇ ਆ ਮਾਈ ਇਲੈਕਟ੍ਰੋਨਿਕ। ਭਾਜੀ, ਵਾਅਦਾ ਕੀਤਾ ਸੱਠ ਰੁਪਏ ਦੇ ਵਿੱਚ ਏਸੀ, ਸੱਠ ਰੁਪਏ ਦੇ ਵਿੱਚ ਡੇਢ ਟਨ ਦਾ?
ਬਿਲਕੁਲ ਅੰਕਲ, ਬਿਲਕੁਲ, ਡੇਢ ਟਨ ਦਾ ਸੱਠ ਰੁਪਏ ਰੋਜ਼ਾਨਾ ਕਿਸ਼ਤ ਵਿੱਚ ਏਸੀ ਲੈ ਕੇ ਜਾ ਸਕਦੇ ਹੋ ਮਾਈ ਇਲੈਕਟ੍ਰੋਨਿਕਸ ਤੋਂ।
ਵਾਹ ਜੀ ਵਾਹ, ਇਹ ਏਸੀ ਸੱਠ ਰੁਪਏ ਚ। ਸਰ, ਇਹ ਵੀਡੀਓ ਸ਼ੇਅਰ ਬਹੁਤ ਹੋਣੀ ਆ।
ਅੰਕਲ, ਵਧੀਆ ਗੱਲ ਹੈ, ਜਿੰਨਾ ਜ਼ਿਆਦਾ ਭਰਾਵਾਂ ਨੂੰ ਫਾਇਦਾ ਹੋਏਗਾ ਉਨੀ ਚੰਗੀ ਗੱਲ ਹੈ। ਗਰਮੀ ਬਹੁਤ ਵਧਣੀ ਹੈ।
ਇਹ ਗਰਮੀ ਜ਼ਿਆਦੀ ਹੋਣੀ ਆ, ਸੱਠ ਰੁਪਏ 'ਚ ਏਸੀ ਵਿਕਣੇ ਆ।
ਸੱਠ ਰੁਪਏ ਦੇਣੇ ਸੌਖੇ ਹੈ।
ਸੌਖੇ ਆ।
ਹਾਂ, ਰੋਜ਼ ਦਾ ਬੰਦਾ ਸੱਠ ਰੁਪਏ ਕੱਢ ਸਕਦਾ ਵਾ ਆਪਣੇ ਏਸੀ ਨਾਲ, ਸੁੱਖ ਵੱਖਰਾ ਵਾ।
ਜਿਹੜਾ ਜਿਹੜਾ ਏਸੀ ਲੈ ਜੂਗਾ ਸੱਠ ਰੁਪਏ 'ਚ, ਵੀਡੀਓ ਸ਼ੇਅਰ ਕਰਨ ਕੇ ਉਹਨੂੰ
ਹਾਂਜੀ, ਉਹਨੂੰ ਵੱਖਰਾ ਗਿਫਟ ਅੱਜ ਤੁਹਾਡੇ ਲਈ,
ਵਾਹ ਜੀ ਵਾਹ। ਕਹਿੰਦੇ ਜਿਹੜਾ ਏਸੀ ਲੈ ਕੇ ਜਾਊ ਸੱਠ ਰੁਪਏ ਰੋਜ਼ ਦੇ ਸਿਰਫ ਕਿਸ਼ਤ ਬੰਨੀ ਤੁਹਾਡੀ, ਔਰ ਗਿਫਟ ਕੀ ਦੇਣਾ ਜੀ ਵੱਖਰਾ?
ਵੱਖਰਾ ਗਿਫਟ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਅੱਜ ਆਪਾਂ ਨਵੀਂ ਧਮਾਕੇਦਾਰ ਆਫਰ ਲਾਈ ਹੈ। ਅਕਾਈ ਦਾ ਡੇਢ ਟਨ ਦਾ ਏਸੀ ਛੱਤੀ ਹਜ਼ਾਰ ਨੌ ਸੌ ਨੱਬੇ ਵਿੱਚ, ਉਹਦੇ ਨਾਲ ਏਅਰ ਕੂਲਰ ਤੁਹਾਨੂੰ ਬਿਲਕੁਲ ਫ੍ਰੀ ਦਾਂਗੇ,
ਵਾਹ ਜੀ ਵਾਹ, ਛੱਤੀ ਹਜ਼ਾਰ ਦਾ ਏਸੀ, ਡੇਲੀ ਕਿਸ਼ਤ ਸੱਠ ਰੁਪਏ, ਨਾਲ ਕੂਲਰ ਫ੍ਰੀ ਲੈ ਜਾਓ ਜੀ।
ਕੂਲਰ ਫ੍ਰੀ।
ਕਿੱਥੇ ਜਾਣਾ ਪਊਗਾ?
ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਾਰੰਗ ਢਾਬੇ ਦੇ ਬਿਲਕੁਲ ਨਾਲ, ਨਕੋਦਰ।
ਫੋਨ ਨੰਬਰ ਵੀ ਦੱਸ ਦਿਓ ਜੀ।
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਭਾਜੀ, ਇਹ ਗੱਲਾਂ ਹੀ ਮਾਰਦੇ ਕਿ ਏਸੀ ਹੈਗੇ ਵੀ ਆ ਤੁਹਾਡੇ ਕੋਲ।
ਅੰਕਲ, ਆਹ ਦੇਖੋ ਜੀ, ਸਾਰਿਆਂ ਤੇ ਲਾ ਕੇ।
ਗਰਮੀ ਆਇਆ ਖਤਮ ਹੋ ਜਾਣੇ, ਗਰਮੀ ਆਇਆ ਇਹ ਖਤਮ ਹੋ ਜਾਣਾ ਏਸੀ ਭਾਜੀ।
ਨਾ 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 ਨਾ, ਏਦਾਂ ਨਹੀਂ। ਨਹੀਂ ਨਹੀਂ, ਆਹ ਦੇਖੋ ਲਾ ਕੇ ਰੱਖੇ ਆ।
ਨਹੀਂ, ਇਹ ਖਤਮ ਹੋ ਜਾਣੇ ਗਰਮੀਆਂ ਦੇ ਵਿੱਚ ਤੁਹਾਡੇ ਕੋਲ ਜਦੋਂ ਸੱਠ ਰੁਪਏ ਜਾ ਕੇ ਸਟਾਕ ਪੂਰਾ ਹੈ ਜੀ।
ਨਹੀਂ ਨਹੀਂ ਅੰਕਲ, ਪੂਰਾ ਪੂਰਾ ਸਟਾਕ ਅਵੇਲੇਬਲ ਹੈ, ਪੂਰਾ ਇੱਕ ਟਨ ਤੋਂ ਲੈ ਕੇ ਢਾਈ ਟਨ ਤੱਕ ਦੇ ਏਸੀ ਆਪਣੇ ਕੋਲ ਅਵੇਲੇਬਲ ਹੈ,
ਮੁੜ ਕੇ ਫੇਰ ਸੱਠ ਰੁਪਏ ਰੋਜ਼ ਤੇ।
ਰੋਜ਼ ਦੇ ਸੱਠ ਰੁਪਏ।
ਕਿਹੜਾ ਕਿਹੜਾ ਦਿਖਾਓ ਮਾਡਲ ਦਿਖਾਓ।
ਆਹ ਦੇਖੋ, ਆਹ ਆਫਰ ਲੱਗਾ ਹੋਇਆ ਅੰਕਲ, ਡੇਢ ਟਨ ਦਾ ਅਕਾਈ ਦਾ ਏਸੀ, ਡੇਢ ਟਨ ਦਾ ਅਕਾਈ ਦਾ ਏਸੀ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਕੁੱਲ ਕੀਮਤ ਹੈ।
ਹਾਂਜੀ ਹਾਂਜੀ ਹਾਂਜੀ, ਕਿਹੜਾ?
ਇਹਦੇ ਨਾਲ ਆਓ ਤੁਹਾਨੂੰ ਅੱਜ ਵਧੀਆ ਚੀਜ਼ ਦਿਖਾਈਏ।
ਵਾਹ ਜੀ ਵਾਹ।
ਇਹਦੇ ਨਾਲ ਤੁਹਾਨੂੰ ਆਪਾਂ ਦੇ ਰਹੇ ਨੇ ਪਲਾਸਟਿਕ ਦਾ ਕੂਲਰ ਬਿਲਕੁਲ ਮੁਫਤ,
ਲਓ ਜੀ, ਏਸੀ ਦੇ ਨਾਲ ਕੂਲਰ ਆਹ ਵਾਲਾ ਟਫਨ ਗਲਾਸ ਬਿਲਕੁਲ ਮੁਫਤ, ਫ੍ਰੀ ਫ੍ਰੀ ਲੈ ਜਾਓ, ਫ੍ਰੀ ਲੈ ਜਾਓ ਏਸੀ ਦੇ ਨਾਲ।
ਟਫਨ ਗਲਾਸ ਵਾਲਾ, ਟੁੱਟੂਗਾ ਵੀ ਨਹੀਂ। ਬਿਲਕੁਲ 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 ਫ੍ਰੀ ਗਿਫਟ ਦਾਂਗੇ ਤੁਹਾਨੂੰ ਏਸੀ ਦੇ ਨਾਲ, ਬਿਲਕੁਲ।
ਕਿਸ਼ਤ ਕਿੰਨੀ ਆ?
ਪੈਂਹਠ ਰੁਪਏ ਦੀ ਕਿਸ਼ਤ ਡੇਲੀ ਦੀ,
ਪੈਂਹਠ ਰੁਪਏ ਕਿਸ਼ਤ ਡੇਲੀ ਦੀ ਇਸ ਏਸੀ ਦੀ, ਔਰ ਨਾਲ ਆਹ ਵਾਲਾ ਫ੍ਰੀ ਕੂਲਰ ਕਮਰੇ ਦੇ ਵਿੱਚ ਠੰਡਾ ਕਰ ਲਓ।
ਬਿਲਕੁਲ ਫ੍ਰੀ ਕੂਲਰ ਨਾਲ। ਕੱਲੀ ਆਹੀ ਨਹੀਂ ਜੀ, ਕੱਲਾ ਆਹੀ ਨਹੀਂ, ਨਾਲ ਤੁਹਾਨੂੰ ਦਾਂਗੇ। ਆਹ ਦੇਖੋ, ਲਾ ਕੇ ਲਾਇਆ ਹੈ, ਨੌ ਸੌ ਨੱਬੇ ਰੁਪਏ ਵਾਲੇ ਕੰਪਨੀ ਦੇ ਏਅਰਪੋਡਸ ਬਿਲਕੁਲ ਫ੍ਰੀ,
ਵਾਹ ਜੀ ਵਾਹ, ਕੰਪਨੀ ਦੇ ਏਅਰਪੋਰਟ ਇਹਦੇ ਨਾਲ ਵੀ ਫ੍ਰੀ।
ਇਹਦੇ ਨਾਲ ਵੀ ਫ੍ਰੀ। ਇਹ ਕੱਲੀ ਆਫਰ ਵਿਸਾਖੀ ਦਾ ਕਰਕੇ ਹੈ। ਪੰਦਰਾਂ ਤਰੀਕ ਤੱਕ ਜਿਹੜਾ ਕਸਟਮਰ ਲੈ ਜਾਏਗਾ ਉਹਨੂੰ ਨਾਲ ਕੂਲਰ ਵੀ ਦਾਂਗੇ, ਨਾਲ ਏਅਰਪੋਡਸ ਵੀ ਦਾਂਗੇ।
ਇਹ ਕੂਲਰ ਵੀ ਦੇਣਗੇ, ਏਅਰਪੋਰਟ ਵੀ ਦੇਣਗੇ ਤੇ ਕਿਸ਼ਤ ਵੀ ਦੇ ਕਰਨਾ।
ਕਿਸ਼ਤ ਵੀ ਪੈਂਹਠ ਰੁਪਏ ਡੇਲੀ ਦੀ ਰੋਜ਼ਾਨਾ।
ਕਿੱਥੇ ਆਉਣਾ ਪਊਗਾ?
ਮਾਈ ਇਲੈਕਟ੍ਰੋਨਿਕਸ, ਅੰਬੇਦਕਰ ਚੌਂਕ, ਨਕੋਦਰ।
Phone number?
ਸਤਾਸੀ ਸਤਾਈ ਅੱਠ ਸੌ ਅਠਾਈ ਚਾਰ ਸੌ ਚੁਤਾਲੀ।
ਵਾਹ ਜੀ ਵਾਹ, ਕਿਹੜੇ ਕਿਹੜੇ ਹੋਰ ਕਿਹੜੇ ਏਸੀ ਆਪਣੇ ਕੋਲ, ਕਿਹੜੇ ਕਿਹੜੇ ਬਣਾ?
ਅੰਕਲ, ਆਪਣੇ ਕੋਲ ਪੂਰੀ ਰੇਂਜ ਮਿਲੇਗੀ
ਵਾਹ ਜੀ ਵਾਹ, ਆਹ ਬੜੀ ਵਧੀਆ ਵਧੀਆ ਏਸੀ ਪਏ ਆ। ਵਾਹ ਜੀ ਵਾਹ, ਕਿਆ ਬਾਤ ਆ।
ਅੰਕਲ। ਸਾਰੇ ਹਾਇਰ ਦੇ ਲੇਟੈਸਟ ਰੇਂਜ ਆ ਦੋ ਹਜ਼ਾਰ ਪੱਚੀ ਦੀ। ਐਲ ਜੀ ਦੀ ਫੁੱਲ ਰੇਂਜ ਮਿਲੇਗੀ, ਮਿਤਸੁਬਿਸ਼ੀ ਮਿਲੇਗਾ, ਲੋਇਡ ਮਿਲੇਗਾ, ਅਕਾਈ ਮਿਲੇਗਾ, ਗੋਦਰੇਜ ਮਿਲੇਗਾ, ਪੈਨਾਸੋਨਿਕ ਮਿਲੇਗਾ, ਵੋਲਟਾਸ ਮਿਲੇਗਾ।
ਅਕਾਈ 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 ਵੀ ਮਿਲੇਗਾ।
ਅਕਾਈ ਜੈਪਨੀਜ਼ ਬ੍ਰਾਂਡ ਹੈ, ਇਸ ਟਾਈਮ ਸਭ ਤੋਂ ਜ਼ਿਆਦਾ ਆਫਰ ਵਿੱਚ ਉਹੀ ਚੱਲਦਾ ਪਿਆ ਹੈ।
ਅਕਾਈ ਦੇ ਵਿੱਚ ਵੱਡੀ ਆਫਰ ਦੇ ਰਹੇ ਹੋ।
ਵੱਡੀ ਆਫਰ, ਛੱਤੀ ਹਜ਼ਾਰ ਨੌ ਸੌ ਨੱਬੇ ਨਾਲ ਕੂਲਰ ਫ੍ਰੀ, ਨਾਲ ਏਅਰਪੋਡਸ ਫ੍ਰੀ।
ਵਾਹ ਜੀ ਵਾਹ
ਸੇਮ ਚੀਜ਼ ਬਾਕੀ ਬ੍ਰਾਂਡਾਂ ਵਿੱਚ ਵੀ ਸਾਰੇ ਰੇਟ ਪੁਰਾਣੇ ਰੇਟਾਂ ਤੇ ਮਿਲਦੇ ਪਏ ਆ।
ਜੀ।
ਜਿਹੜੇ ਮੇਰੇ ਵੀਰ ਭੈਣ ਨੇ ਟਾਈਮ ਨਾਲ ਏਸੀ ਖਰੀਦ ਲਿਆ, ਪੁਰਾਣੇ ਰੇਟਾਂ ਵਿੱਚ ਮਿਲ ਜਾਏਗਾ, ਨਹੀਂ ਤਾਂ ਪੰਦਰਾਂ ਤਰੀਕ ਤੋਂ ਬਾਅਦ ਸਾਰੇ ਨਵੇਂ ਰੇਟ ਲੱਗ ਜਾਣੇ ਆ।
ਭਾਜੀ, ਗਰਮੀ ਬਹੁਤ ਪੈਣੀ ਆ, ਇੱਥੇ ਗਾਹਕ ਆਉਣੇ ਆ, ਸਟਾਕ ਹੈਗਾ?
ਬਾਊ ਜੀ, ਪੈ ਗਈ ਆ ਗਰਮੀ, ਬਹੁਤ ਸਟਾਕ ਪਿਆ ਜਿਨ ਨਹੀਂ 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 ਨਹੀਂ, ਪੰਦਰਾਂ ਤਰੀਕ ਤੱਕ ਸਾਨੂੰ ਆਫਰ ਮਿਲੀ ਹੈ ਲਾਸਟ ਪੁਰਾਣੇ ਰੇਟਾਂ ਲਈ, ਫਿਰ ਉਸ ਤੋਂ ਬਾਅਦ ਨਵੇਂ ਰੇਟ ਸ਼ੁਰੂ ਹੋ ਜਾਣਗੇ।
ਸਟਾਕ ਹੈ ਨਹੀਂ ਤੁਹਾਡੇ ਕੋਲ ਪੂਰਾ? ਸਟਾਕ ਆਹੀ ਲੱਗਾ ਕਿ ਹੋਰ ਵੀ ਹੈਗਾ? ਅੱਛਾ, ਨਵੇਂ ਰੇਟ ਸ਼ੁਰੂ ਹੋ ਜਾਣਗੇ।
ਬਿਲਕੁਲ ਬਿਲਕੁਲ, ਇਸ ਸੀਜ਼ਨ ਦੇ ਇਸ ਸੀਜ਼ਨ ਬਹੁਤ ਤੇਜ਼ ਰੇਟ ਹੋਣੇ ਆ।
ਵਾਹ ਜੀ ਵਾਹ। ਅਕਾਈ ਆ ਹਾਈ ਹੁਣ ਅਕਾਈ ਦਾ ਏਸੀ ਕਿੰਨੇ ਦਾ ਪੈਣਾ ਜੀ ਆਪਾਂ ਨੂੰ?
ਅਕਾਈ ਦਾ ਏਸੀ ਸਟਾਰਟਿੰਗ ਪੈਂਤੀ ਛੱਤੀ ਹਜ਼ਾਰ ਨੌ ਸੌ ਨੱਬੇ ਨਾਲ ਕੂਲਰ ਦਾਂਗੇ ਫ੍ਰੀ। ਹਾਇਰ ਵਿੱਚ ਤੁਹਾਨੂੰ ਸੈਂਤੀ ਹਜ਼ਾਰ ਦਾ ਏਸੀ ਮਿਲ ਜਾਏਗਾ, ਲੋਇਡ ਸੈਂਤੀ ਹਜ਼ਾਰ ਵਿੱਚ ਮਿਲ ਜਾਏਗਾ, ਗੋਦਰੇਜ ਚੌਂਤੀ ਹਜ਼ਾਰ ਦਾ ਮਿਲ ਜਾਏਗਾ। ਕਈ ਰੇਂਜਾਂ ਨੇ, ਕੱਲਾ ਇੱਕ ਇੱਕ ਨਹੀਂ, ਪੰਜ ਪੰਜ ਛੇ ਛੇ ਮਾਡਲ ਲੱਗੇ ਇੱਕੋ ਹੀ ਟਨ ਦੇ।
ਵਾਹ ਜੀ ਵਾਹ, ਸਾਰੇ ਮਾਡਲ ਮਿਲ ਜਾਣਗੇ
ਸਾਰੇ ਮਾਡਲ, ਹਰੇਕ ਬ੍ਰਾਂਡ ਦਾ ਹਰੇਕ ਮਾਡਲ ਮਿਲੇਗਾ।
ਤੇ ਹਰੇਕ ਮਾਡਲ ਦੇ ਨਾਲ
ਅਸ਼ੋਰਡ ਗਿਫਟ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰੇਗਾ, ਆਪਣੇ ਵੱਲੋਂ ਵੀ ਆਪਾਂ ਆਫਰ ਦਾਂਗੇ।
ਆਪਣੇ ਵੱਲੋਂ ਵੀ ਆਫਰ ਦੇਵੋਗੇ ਜੀ,
ਬਿਲਕੁਲ। ਇਸ ਤੋਂ ਇਲਾਵਾ ਹਰੇਕ ਏਸੀ ਤੇ ਅਪ ਟੂ ਸੱਤ ਹਜ਼ਾਰ ਤੱਕ ਕੈਸ਼ਬੈਕ ਜਿੱਤ ਸਕਦੇ ਹੋ।
ਕੈਸ਼ ਬੈਕ ਵੀ।
ਬਿਲਕੁਲ, ਜਿਹੜਾ ਮੇਰਾ ਵੀਰ ਭਰਾ ਕ੍ਰੈਡਿਟ ਕਾਰਡ ਤੋਂ ਪੇਮੈਂਟ ਕਰੇਗਾ, ਉਹਨੂੰ ਅਪ ਟੂ ਸੱਤ ਹਜ਼ਾਰ ਤੱਕ ਕੈਸ਼ਬੈਕ ਆਏਗਾ।
ਵਾਹ ਜੀ ਵਾਹ, ਕ੍ਰੈਡਿਟ ਤੋਂ ਯਾਨੀ ਕਿ ਉੱਤੇ ਸੱਤ ਹਜ਼ਾਰ ਤੱਕ ਦਾ ਬੈਕ।
ਸੱਤ ਹਜ਼ਾਰ ਤੱਕ ਦਾ ਇਨਸਟੈਂਟ ਕੈਸ਼ਬੈਕ ਉਸੇ ਟਾਈਮ ਹੀ।
ਵਾਹ ਜੀ ਵਾਹ, ਉਸੇ ਟਾਈਮ ਨਾਲ ਹੀ ਕੈਸ਼ ਬੈਕ।
ਹਾਂਜੀ, ਨਾਲ ਹੀ ਕੈਸ਼ਬੈਕ।
ਵਾਹ ਜੀ ਵਾਹ, ਬੜੀਆਂ ਆਫਰਾਂ ਲਾਤੀਆਂ।
ਉਸ ਤੋਂ ਇਲਾਵਾ ਵੀ ਆ ਦੇਖੋ, ਉਸ ਤੋਂ ਇਲਾਵਾ ਵੀ ਲਿਖ ਕੇ ਲਾਇਆ ਹੋਇਆ, "Pay rupees ninety-nine and carry product home."
ਵਾਹ ਜੀ ਵਾਹ, ਵਾਹ ਜੀ ਵਾਹ,
ਕੱਲੀਆਂ ਗੱਲਾਂ ਨਹੀਂ ਕਰਦੇ, ਸੌ ਰੁਪਏ ਦਵੋ ਤੇ ਬਾਕੀ ਸਮਾਨ ਆਰਾਮ ਨਾਲ ਕਿਸ਼ਤਾਂ 'ਚ ਦਵੋ।
ਵਾਹ ਜੀ ਵਾਹ। ਆ ਏਸੀ ਇਹਦਾ ਨੜਿੰਨਵੇਂ ਰੁਪਏ ਰੋਜ਼ ਦੇ। ਵਾਹ ਜੀ ਵਾਹ, ਕਿਆ ਹੀ ਬਾਤ ਆ।
ਨਾਲੇ ਆ ਹੈਵੀ ਇੱਕ ਪੁਆਇੰਟ ਛੇ ਦਾ ਹੈਵੀ ਡਿਊਟੀ ਏਸੀ ਹੈ, ਕਾਪਰ ਦਾ ਏਸੀ ਹੈ, ਪੰਜ ਸਾਲ ਦੀ ਪੂਰੀ ਗਾਰੰਟੀ ਹੈ, ਬਾਰਾਂ ਸਾਲ ਤੱਕ ਕੰਪਰੈਸ਼ਰ ਦੀ ਗਾਰੰਟੀ ਏਸੀ ਦੀ।
ਹੈਵੀ ਡਿਊਟੀ ਆ। ਤੇ ਨਾਲ ਕੀ ਇਹਦੇ ਫ੍ਰੀ ਹੈ ਜੀ?
ਇਹਦੇ ਨਾਲ ਤੁਹਾਨੂੰ ਦਾਂਗੇ, ਪਹਿਲਾਂ ਤਾਂ ਦਾਂਗੇ ਏਸੀ ਸਟੈਂਡ, ਦੂਸਰਾ ਗਿਫਟ ਦਾਂਗੇ ਇਹਦੇ ਨਾਲ ਏਅਰਪੋਡਸ, ਤੀਸਰਾ ਦਾਂਗੇ ਹਰੇਕ ਏਸੀ ਤੇ ਟਰਮ ਐਂਡ ਕੰਡੀਸ਼ਨ ਹੈ, ਕਿਸੇ ਨਾਲ ਫਿਟਿੰਗ ਫ੍ਰੀ ਹੈ, ਕਿਸੇ ਨਾਲ ਪੇਡ ਹੈ।
ਜੀ ਵਾਹ ਜੀ ਵਾਹ, ਵਾਹ ਜੀ ਵਾਹ।
ਨਾਲ ਇਹਦੇ ਹੋਰ ਬੜੇ ਸਾਰੇ ਗਿਫਟ ਹੈ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਗਿਫਟ ਹੈ, ਵਿਸਾਖੀ ਦਾ ਗਿਫਟ ਹੈ, ਰੇਟ ਪੁਰਾਣੇ ਦੇ ਅੱਗੇ ਨੇ, ਬਹੁਤ ਫਾਇਦੇ ਨੇ ਹਾਲੇ।
ਵਿਸਾਖੀ ਦੇ ਗਿਫਟ ਲੈ ਜਾਓ, ਕਿਸ਼ਤਾਂ ਦੇ ਲੈ ਜਾਓ ਥੋੜੀਆਂ ਥੋੜੀਆਂ। ਅੱਛਾ, ਇਹ ਇੱਕ ਮਿੰਟ ਜੀ, ਨਾਮ ਤਾਂ ਮੈਂ ਪੁੱਛਿਆ ਨਹੀਂ ਤੁਹਾਡਾ।
ਮੇਰਾ ਨਾਮ ਹੈ ਜੀ ਰੋਬਿਨ, ਮੈਂ ਮਾਈ ਇਲੈਕਟ੍ਰੋਨਿਕਸ ਨਕੋਦਰ ਦਾ ਸਟੋਰ ਮੈਨੇਜਰ ਹਾਂ।
ਮੈਨੇਜਰ। ਅੱਛਾ ਸਰ, ਇੱਕ ਗੱਲ ਦੱਸਿਓ ਮੈਨੂੰ ਹੋਰ, ਕਿਸ਼ਤ ਤਾਂ ਬਣ ਗਈ ਆਪਣੇ, ਠੀਕ ਹੈ ਜੀ, ਇਸ ਤੋਂ ਇਲਾਵਾ ਹੋਰ ਕੀ ਕੀ ਆਪਣੇ ਕੋਲ
ਬਣ ਗਈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਐਲਈਡੀਆਂ ਮਿਲ ਜਾਣੀ ਹੈ ਜੀ, ਚਿਮਨੀ ਦੀ ਫੁੱਲ ਰੇਂਜ ਆ, ਵਾਸ਼ਿੰਗ ਮਸ਼ੀਨ ਤੇ ਆਫਰ ਹੈ, ਫਰਿੱਜਾਂ ਤੇ ਆਫਰ ਹੈ।
ਵਿਸਾਖੀ ਤੱਕ ਹੀ ਆ?
ਵਿਸਾਖੀ ਤੱਕ ਹੀ, ਪੁਰਾਣੇ ਰੇਟ ਸਾਰੇ ਵਿਸਾਖੀ ਤੱਕ ਹੈ।
ਹੁਣ ਆਪਾਂ ਫਿਰ ਐਲ ਈ ਡੀ ਦੇਖੀਏ ਚੱਲ ਕੇ।
ਅੱਜ ਐਲਈਡੀ ਤੇ ਤੁਹਾਨੂੰ ਧਮਾਕੇਦਾਰ ਆਫਰ ਦਿੰਦੇ ਆ।
ਧਮਾਕੇਦਾਰ ਆਫਰ ਦੇਣੀ ਆ।
ਬਿਲਕੁਲ ਬਿਲਕੁਲ ਧਮਾਕੇਦਾਰ ਆਫਰ ਦਾਂਗੇ, ਐਲਈਡੀ ਨਾਲ ਐਲਈਡੀ ਫ੍ਰੀ ਦੇ ਦੇਣੀ ਅੱਜ।
ਉਹ ਵਾਹ ਜੀ ਵਾਹ, ਐਲਈਡੀ ਨਾਲ ਐਲਈਡੀ ਫ੍ਰੀ। ਚਲੋ ਉਹ ਦੇਖਦੇ ਹਾਂ ਆਪਾਂ ਕਿਹੜੀ ਕਿਹੜੀ ਐਲਈਡੀ ਹੈ। ਲਓ ਜੀ, ਮਾਈ ਇਲੈਕਟ੍ਰੋਨਿਕ ਤੇ ਪਹੁੰਚ ਗਏ ਆ, ਅੰਬੇਡਕਰ ਚੌਂਕ ਦੇ ਕੋਲ ਨਾਰੰਗ ਢਾਬੇ ਦੇ ਨਾਲ। ਸੱਠ ਰੁਪਏ 'ਚ ਏਸੀ ਦੱਸਤਾ, ਐਲਈਡੀ ਨਾਲ ਐਲਈਡੀ ਤੁਸੀਂ ਕਹਿਤਾ ਬਿਲਕੁਲ ਫ੍ਰੀ,
ਹਾਂਜੀ, ਫ੍ਰੀ ਆ ਗਈ ਬਿਲਕੁਲ। ਆ ਦੇਖੋ ਅੰਕਲ, ਪਚਾਸੀ ਇੰਚ ਦੀ ਐਲਈਡੀ ਲੋ ਮੇ ਤੋਂ ਤਰਤਾਲੀ ਇੰਚ ਕੰਪਨੀ ਦੀ ਐਲਈਡੀ ਬਿਲਕੁਲ ਮੁਫਤ।
ਐਲਈਡੀ ਨਾਲ ਐਲਈਡੀ ਮੁਫਤ।
ਐਲਈਡੀ ਪਚੱਤਰ ਨਾਲ ਬੱਤੀ ਮੁਫਤ, ਪੈਂਹਠ ਇੰਚ ਨਾਲ ਟਾਵਰ ਏਸੀ ਕੂਲਰ ਫ੍ਰੀ।
ਅੱਛਾ, ਫ੍ਰੀ ਐਲਈਡੀ ਕਿਹਦੇ ਨਾਲ, ਪਹਿਲੇ ਇਹ ਗੱਲਾਂ ਦੱਸੋ।
ਪਹਿਲੇ ਪਚਾਸੀ ਇੰਚ ਨਾਲ ਤਰਤਾਲੀ ਇੰਚ ਦੀ ਹਾਇਰ ਦੀ ਐਲਈਡੀ ਬਿਲਕੁਲ ਮੁਫਤ।
ਪਚਾਸੀ ਇੰਚ ਦੀ ਐਲਈਡੀ ਦੇ ਨਾਲ ਤਰਤਾਲੀ ਇੰਚ ਦੀ ਐਲਈਡੀ ਬਿਲਕੁਲ ਫ੍ਰੀ।
ਤਰਤਾਲੀ ਇੰਚ ਐਲਈਡੀ
ਇੱਕ ਵਾਰੀ ਦੁਬਾਰਾ ਦੱਸ ਦਿਓ।
ਬਿਲਕੁਲ ਬਿਲਕੁਲ ਪਚਾਸੀ ਨਾਲ ਤਰਤਾਲੀ ਫ੍ਰੀ, ਪਚੱਤਰ ਨਾਲ ਬੱਤੀ ਇੰਚ ਫ੍ਰੀ।
ਵਾਹ ਜੀ ਵਾਹ। ਤੇ ਜਿਹੜੀਆਂ ਇਸ ਤੋਂ ਛੋਟੀ ਰੇਂਜ 'ਚ ਆ ਜਾਂਦੀਆਂ?
ਇਸ ਤੋਂ ਛੋਟੀ ਰੇਂਜ, ਹਰੇਕ ਐਲਈਡੀ ਨਾਲ ਕੋਈ ਨਾ ਕੋਈ ਅਸ਼ੋਰਡ ਗਿਫਟ ਲੱਗਾ ਹੈ। ਹੁਣ ਮੰਨ ਲਓ ਆਪਾਂ ਬੱਤੀ ਦੀ ਗੱਲ ਕਰ ਲਈਏ, ਬੱਤੀ ਨਾਲ ਏਅਰਪੋਰਟਸ ਕੰਪਨੀ ਦੇ ਬਿਲਕੁਲ ਫ੍ਰੀ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੇ।
ਬੱਤੀ ਇਹਦੇ ਨਾਲ ਏਅਰਪੋਰਟ ਫ੍ਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਬਿਲਕੁਲ। ਉਹਦੇ ਲਈ ਵੱਖਰਾ ਗਿਫਟ ਦਾਂਗੇ, ਡਰਦੇ ਨਹੀਂ ਅਸੀਂ, ਗਿਫਟ ਪੱਕਾ ਹੀ ਦਾਂਗੇ, ਬਿਲਕੁਲ ਦਾਂਗੇ ਅੰਕਲ।
ਬਿਲਕੁਲ ਦਿਓਗੇ, ਬਿਲਕੁਲ ਦਿਓਗੇ। ਅੱਛਾ, ਛੋਟੇ ਐਲਈਡੀ ਦੇ ਨਾਲ ਉਹ ਵੀ ਦਿਖਾ ਦਿਓ ਕੀ ਹੈ ਜੀ।
ਆ ਜਾਓ ਆ ਜਾਓ। ਛੋਟੀ ਐਲਈਡੀ ਨਾਲ ਆ ਏਅਰਪੋਰਟਸ ਲਿਆਂਦੇ ਆਪਾਂ, ਵੱਡੀ ਐਲਈਡੀ ਨਾਲ, ਉਸ ਤੋਂ ਵੱਡੀ ਨਾਲ ਆ ਏਸੀ ਟਾਵਰ ਫੈਨ ਮਿਲੇਗਾ।
ਇਹ ਹੋ ਗਿਆ, ਇਹ ਏਅਰਪੋਰਟ ਹੋ ਗਿਆ। ਇਹ ਆਹ ਵਾਲਾ ਏਸੀ ਫੈਨ, ਇਹ ਕਿੰਨੇ ਦਾ ਕਹਿੰਦੇ ਨਾਲ?
ਇਹ ਤਰਤਾਲੀ ਤੋਂ ਲੈ ਕੇ ਪਚਵੰਜਾ ਇੰਚ ਤੱਕ ਹੈ।
ਤਰਤਾਲੀ ਤੋਂ ਲੈ ਕੇ ਪਚਵੰਜਾ ਦੇ ਤੱਕ ਇਹ ਵਾਲਾ ਬਿਲਕੁਲ ਫ੍ਰੀ ਫੈਨ।
ਉਸ ਤੋਂ ਬਾਅਦ ਪੈਂਹਠ, ਪਚੱਤਰ ਸਾਰਿਆਂ ਨਾਲ ਅਲੱਗ-ਅਲੱਗ ਗਿਫਟ ਲੱਗੇ ਹੋਏ ਆ।
ਅਲੱਗ-ਅਲੱਗ ਗਿਫਟ ਮਿਲਣਗੇ ਜੀ। ਵੱਡੀ ਐਲਈਡੀ ਦੇ ਨਾਲ ਐਲਈਡੀ ਫ੍ਰੀ ਮਿਲੇਗੀ, ਛੋਟੀਆਂ ਦੇ ਨਾਲ ਅਲੱਗ-ਅਲੱਗ ਗਿਫਟ ਮਿਲਣਗੇ।
ਬਿਲਕੁਲ।
ਇਸ ਤੋਂ ਇਲਾਵਾ ਕੀ ਦੇ ਰਹੇ ਹੋ? ਬੜਾ ਧਮਾਕਾ ਮਾਈ ਇਲੈਕਟ੍ਰੋਨਿਕ, ਮਾਈ ਇਲੈਕਟ੍ਰੋਨਿਕ ਆਉਣ ਡਿਆ ਨਕੋਦਰ ਦੇ।
ਆ ਜਿਹੜੀ ਐਲਈਡੀ ਨਾਲ ਐਲਈਡੀ ਫ੍ਰੀ ਹੈ, ਜਿਹੜੀ ਐਲਈਡੀ ਨਾਲ ਐਲਈਡੀ ਫ੍ਰੀ ਸਿਰਫ ਪੰਦਰਾਂ ਤਰੀਕ ਤੱਕ ਫ੍ਰੀ ਹੈ।
ਪੰਦਰਾਂ, ਇੱਕ ਫੇਰ ਦੱਸ ਦਿਓ
ਪੰਦਰਾਂ ਤਰੀਕ ਤੱਕ ਐਲਈਡੀ ਨਾਲ ਐਲਈਡੀ ਫ੍ਰੀ ਵਾਲੀ ਆਫਰ ਹੈ ਜੀ। ਉਸ ਤੋਂ ਬਾਅਦ ਐਲਈਡੀ ਨਾਲ ਐਲਈਡੀ ਦੀ ਆਫਰ ਉੱਡ ਜਾਏਗੀ।
ਕਿਹੜੀ ਕਿਹੜੀ ਐਲਈਡੀ ਨਾਲ ਫ੍ਰੀ ਐਲਈਡੀ?
ਪਚਾਸੀ ਨਾਲ ਤਰਤਾਲੀ, ਪਚੱਤਰ ਨਾਲ ਬੱਤੀ ਇੰਚ ਐਲਈਡੀ।
ਵਾਹ ਜੀ ਵਾਹ, ਇਹਨਾਂ ਦੇ ਮੂੰਹ ਘੁਮਾਉਣਾ ਸੀ, ਕਹਿ ਦਿੱਤਾ। ਇਸ ਤੋਂ ਇਲਾਵਾ
ਅੰਕਲ, ਜਿੰਨੀਆਂ ਆਫਰਾਂ ਸਾਰੀਆਂ ਪੰਦਰਾਂ ਤਰੀਕ ਤੱਕ ਹੈ।
ਪੰ
ਜਿੰਨੇ ਲੈਣਾ ਹੈ, ਹੁਣ ਲੈ ਜੇ, ਬਾਅਦ ਚੋਂ ਕਹੀਏ ਆਪਾਂ ਰੇਟ ਦੀ ਕੋਈ ਛੋਟੀ ਨਹੀਂ ਦਾਂਗੇ, ਬਹੁਤ ਸਾਰੇ ਰੇਟ ਵਧਣਗੇ।
ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਇਦਾਂ ਹੀ ਹੈ ਜੀ।
ਜਿਹੜਾ ਰਹਿ ਗਿਆ ਰਹਿ ਗਿਆ ਰਹਿ ਗਿਆ ਰਹਿ ਗਿਆ। ਬਿਲਕੁਲ ਬਿਲਕੁਲ ਅੰਕਲ।
ਚਲੋ, ਇਹ ਹੋਈ ਐਲਈਡੀ। ਹੁਣ ਇਸ ਤੋਂ ਇਲਾਵਾ
ਹਾਂ, ਇਸ ਤੋਂ ਇਲਾਵਾ ਅੰਕਲ ਆਪਣੇ ਕੋਲ ਵਾਸ਼ਿੰਗ ਮਸ਼ੀਨ ਦੀ ਫੁੱਲ ਰੇਂਜ ਹੈ।
ਉਹ ਤੇ ਵੀ ਵਿਸਾਖੀ ਤੇ ਲਾਉਣਾ ਪੈਣਾ ਕੁਛ ਨਾ ਕੁਛ,
ਸਾਰਿਆਂ ਤੇ ਅੰਕਲ, ਇਹਨਾਂ ਤੇ ਵੀ ਦੇਖੋ ਕੈਸ਼ਬੈਕ ਲਾਇਆ, ਉਹਨਾਂ ਤੇ ਵੀ ਕੈਸ਼ਬੈਕ ਹੈ ਸਾਰਿਆਂ ਦੇ ਨਾਲ।
ਕੈਸ਼ਬੈਕ ਵੀ ਨਾਲ ਆ।
ਕਿਸੇ ਨਾਲ ਪਚੱਤਰ ਸੌ ਹੈ, ਕਿਸੇ ਨਾਲ ਪੰਜ ਹਜ਼ਾਰ ਹੈ, ਸਾਰਿਆਂ ਨਾਲ ਸ਼ੋਰ ਕੈਸ਼ਬੈਕ ਲੱਗਿਆ।
ਚਲੋ, ਹੁਣ ਆਪਾਂ ਕਿਹੜੀ ਰੇਂਜ 'ਚ ਜਾਣਾ ਜੀ?
ਆਪਾਂ ਆਓ ਫਰੰਟ ਲੋਡ ਦਿਖਾਈਏ। ਫਰੰਟ ਲੋਡ ਦੀ ਵਾਈਡ ਰੇਂਜ, ਹਰੇਕ ਮਾਡਲ, ਹਰੇਕ ਸਾਈਜ਼, ਚਾਹੇ ਉਹ ਡਰਾਇਰ ਵਾਲਾ ਹੋਏ, ਚਾਹੇ ਉਹ ਕੱਲਾ ਵਾਸ਼ਰ ਹੋਏ, ਆਪਣੀ ਦੁਕਾਨ ਤੇ ਟੱਚ ਐਂਡ ਫੀਲ ਕਰਕੇ ਦੇਖ ਸਕਦੇ ਹੋ।
ਆ ਨਹੀਂ ਕਿ ਅਸੀਂ ਮੰਗਾ ਦਾਂਗੇ ਜਾਂ ਹੈ ਨਹੀਂ ਆਪਾਂ ਆਰਡਰ ਕਰ ਦਾਂਗੇ। ਸਾਰੀਆਂ ਚੀਜ਼ਾਂ ਆਪਣੇ ਕੋਲ ਸਟਾਕ ਵਿੱਚ ਅਵੇਲੇਬਲ ਹੈ।
ਕਿਹੜੀ ਕਿਹੜੀ ਕੰਪਨੀ ਦੀਆਂ ਜੀ?
ਆਪਣੇ ਕੋਲ ਹਾਇਰ ਮਿਲੇਗਾ, L G ਦੇ ਪ੍ਰੋਪਰ ਰੇਂਜ ਮਿਲੇਗੀ,
ਹਾਇਰ ਮਿਲੇਗਾ, L G ਦੀ ਪ੍ਰੋਪਰ ਰੇਂਜ ਮਿਲੇਗੀ।
ਬਿਲਕੁਲ ਮਿਲੇਗੀ। ਇਸ ਆਹ ਦੇਖੋ ਅੰਕਲ, ਆਹ ਲੱਗੀ ਹੈ।
ਉਹ ਇੱਕ ਕ- ਕੱਪੜੇ ਸੁਕਾ ਵੀ ਦਿੰਦੀ ਆਪਣੇ। ਹਾਂ ਹਾਂ ਹਾਂ,
ਇਹਦਾ ਸਭ ਤੋਂ ਵਧੀਆ ਫਾਇਦਾ ਕੀ ਹੈ? ਸੌ ਪਰਸੈਂਟ ਡਰਾਇਰ ਦਿੰਦੀ ਆ ਮਸ਼ੀਨ,
ਹੰਡਰਡ ਪਰਸੈਂਟ।
ਡਰਾਇਰ। ਉਸ ਤੋਂ ਬਾਅਦ ਪੰਜ ਸਾਲ ਦੀ ਕੰਪਲੀਟ ਵਾਰੰਟੀ, ਵੀਹ ਸਾਲ ਮੋਟਰ ਦੀ ਵਾਰੰਟੀ।
ਵਾਹ ਜੀ ਵਾਹ, ਵੀਹ ਸਾਲ ਮੋਟਰ ਦੀ ਵਾਰੰਟੀ,
ਬਿਲਕੁਲ ਬਿਲਕੁਲ, ਪੰਜ ਸਾਲ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕੰਪਨੀ ਦੀ ਜਿਹੜੀ ਲੈ ਰਹੀ ਹੈ। ਪੰਜ ਸਾਲ ਤੱਕ ਮਸ਼ੀਨ ਨੂੰ ਕੋਈ ਦਿੱਕਤ ਆਏ, ਸਾਰੀ ਕੰਪਨੀ ਦੀ ਜ਼ਿੰਮੇਵਾਰੀ।
ਸਾਰੀ ਕੰਪਨੀ ਦੀ ਜ਼ਿੰਮੇਵਾਰੀ ਆ।
ਬਿਲਕੁਲ। ਇਸ ਤੋਂ ਬਾਅਦ ਇਹਦੇ ਨਾਲ ਵੀ ਆਹ ਦੇਖੋ ਅੰਕਲ, ਸਾਰਿਆਂ ਤੇ ਲਿਖਿਆ, ਇਹਦੇ ਨਾਲ ਸਾਊਂਡ ਬਾਰ ਹੈ, ਏਅਰਪੋਡਸ ਹੈ, ਲੱਕੀ ਡਰਾਅ ਵਿੱਚ ਸਕੂਟੀ ਜਿੱਤਣ ਦਾ ਮੌਕਾ ਹੈ।
ਇਹਦੇ ਇਹਦੇ ਨਾਲ ਵਿਸਾਖੀ ਦੇ ਕੀ ਲਾਇਆ, ਇਹ ਵੀ ਦੱਸ ਦਿਓ।
ਆਪਾਂ ਉਹ ਅੱਜ ਭੁੱਲ ਗਏ।
ਸਕੂਟਰੀ ਵੀ ਜਿਤਾਉਣੀ ਆ, ਸਕੂਟਰੀ ਵੀ ਜਿਤਾਉਣੀ ਆ।
ਹਾਂ, ਬਿਲਕੁਲ ਬਿਲਕੁਲ
ਆ ਸਕੂਟਰੀ ਆ, ਵਾਹ ਜੀ ਵਾਹ, ਪਿਆਰੀ ਪਿਆਰੀ ਸਕੂਟਰੀ ਵੀ ਦਿਖਾ ਦਿਓ ਜੀ। ਇਲੈਕਟ੍ਰੋਨਿਕ ਸਕੂਟਰੀ ਵੀ ਤੁਹਾਨੂੰ ਜਿੱਤਣ ਦਾ ਮੌਕਾ ਆ ਵਿਸਾਖੀ ਦੇ ਮੌਕੇ ਤੇ।
ਬਿਲਕੁਲ। ਇਹ ਵਿਸਾਖੀ ਤੱਕ ਹੀ ਆਫਰ ਹੈ, ਉਸ ਤੋਂ ਬਾਅਦ ਸਾਰੀਆਂ ਆਫਰਾਂ ਖਤਮ ਹੋ ਜਾਣਗੀਆਂ।
ਇਹ ਅੱਛਾ, ਆਪਾਂ ਇੱਕ ਗੱਲ ਕਲੀਅਰ ਕਰ ਲਈਏ, ਜਦੋਂ ਆਪਾਂ ਸਕੂਟਰੀ ਕੱਢਣੀ ਆ, ਇਹ ਇਹਦਾ ਕੋਈ ਟੈਕਸ ਕੋਈ ਜਮ੍ਹਾਂ ਕਰਾਉਣਾ ਪੈਂਦਾ ਜੀ?
ਬਿਲਕੁਲ ਅੰਕਲ, ਜੋ ਕੰਪ ਮੰਨ ਲਓ ਜੋ ਸਰਕਾਰੀ ਟੈਕਸ ਆ, ਉਹ ਸਾਨੂੰ ਪੇ ਕਰਨਾ ਹੀ ਪਏਗਾ।
ਜੀ
ਉਸ ਤੋਂ ਇਲਾਵਾ ਆਪਾਂ ਇਹਨਾਂ ਤੋਂ ਕੋਈ ਡਿਮਾਂਡ ਹੈ ਨਹੀਂ।
ਬਿਲਕੁਲ ਜੀ ਬਿਲਕੁਲ, ਜੋ ਇਹਦੇ ਵਿੱਚ ਟੈਕਸ ਲੱਗਦਾ ਉਹ ਟੈਕਸ ਕੱਟ ਕੇ ਇਹ ਸਕੂਟਰੀ ਜਿੱਤਣ ਦਾ ਵੀ ਤੁਹਾਨੂੰ ਮੌਕਾ ਮਿਲ ਸਕਦਾ। ਬਹੁਤ ਵਧੀਆ।
ਇਸ ਤੋਂ ਇਲਾਵਾ ਆਪਣੇ ਕੋਲ ਸੈਮੀ ਦੀ ਫੁੱਲ ਰੇਂਜ ਲੱਗੀ ਹੈ, ਡੀਪ ਫਰੀਜ਼ਰ ਦੀ ਫੁੱਲ ਰੇਂਜ ਹੈ। ਸਭ ਤੋਂ ਜ਼ਿਆਦਾ ਹੁਣ ਗਰਮੀਆਂ ਵਿੱਚ ਚੱਲਣ ਵਾਲੇ ਫਰੀਜ਼ੀ ਕੂਲਰ, ਜਿਨ੍ਹਾਂ ਨੂੰ ਆਈਸਕ੍ਰੀਮ ਪਾਰਲਰ ਕਹਿੰਦੇ ਆ ਜਾਂ ਡੀਪ ਫਰੀਜ਼ਰ ਕਹਿੰਦੇ ਆ, ਉਹਦੀ ਪੂਰੀ ਰੇਂਜ ਤੁਹਾਨੂੰ ਮੇਰੀ ਦੁਕਾਨ ਤੇ ਅਵੇਲੇਬਲ ਮਿਲੇਗੀ।
ਗਰਮੀਆਂ ਦਾ ਸਾਰਾ ਸਮਾਨ ਰੱਖਿਆ ਤਾਂ ਮੰਨ ਲਓ ਤੁਸੀਂ ਹੈਂ।
ਬਿਲਕੁਲ ਬਿਲਕੁਲ ਬਿਲਕੁਲ, ਚਾਹੇ ਉਹ ਸਿੰਗਲ ਡੋਰ ਹੈ, ਚਾਹੇ ਡਬਲ ਡੋਰ ਹੈ, ਚਾਹੇ ਸਾਈਡ ਬਾय ਸਾਈਡ ਹੈ, ਚਾਹੇ ਡੀਪ ਫਰੀਜ਼ਰ ਹੈ, ਚਾਹੇ ਵੀਜ਼ੀ ਕੂਲਰ ਹੈ, ਆਈਸਕ੍ਰੀਮ।
ਆ ਪਸੀਨਾ ਤੁਹਾਨੂੰ ਆਉਣਾ ਸ਼ੁਰੂ ਹੋ ਗਿਆ ਹੁਣੇ,
ਅੰਕਲ, ਗਰਮੀ ਬਾਹਰ ਦੇਖੋ, ਚਾਲੀ ਡਿਗਰੀ ਚੱਲਦੀ ਵੀ ਹੈ।
ਚਾਲੀ ਡਿਗਰੀ ਚੱਲਦੀ ਪਈ ਆ। ਆਹ ਦਿਖਾ ਦਿਓ ਜੀ ਜਰਾ ਕਿ ਕਰੀ, ਮਸ਼ੀਨਾਂ ਵੀ ਦਿਖਾ ਦਿਓ, ਐਲਈਡੀਆਂ ਵੀ ਦਿਖਾ ਦਿਓ। क्या नाम है आपका?
मेरा नाम है जी साजिद खान।
आज कहाँ पे आए हुए?
आज मैं आया हूँ माई इलेक्ट्रॉनिक्स नकोदर।
क्या लिया आपने?
मैंने जी एसी परचेस किया है।
एसी लिया।
हाँ जी।
अ, कितनी किस्त बनी रोज की?
रोज़ की अगर जो जोड़ा जाए तो मैक्सिमम सिक्सटी रुपीज़।
साठ रुपए।
हाँ जी।
साठ रुपए रोज में एसी मिल गया आपको।
हाँ जी, हाँ जी।
वाह जी वाह, ले लिया फिर आपने।
हाँ जी।
ਅ, ਭਾਜੀ ਮੇਰੇ ਆਏ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਲਖਵੀਰ।
ਅ, ਕਿਹੜੀ ਜਗ੍ਹਾ ਤੋਂ ਆਏ ਜੀ ਅੱਜ?
ਜਹਾਂਗੀਰ।
ਜਹਾਂਗੀਰ ਤੋਂ ਆਏ ਹੋ।
ਹਾਂਜੀ ਹਾਂਜੀ।
ਕਿਹੜੀ ਦੁਕਾਨ ਤੇ ਖੜੇ ਹੋ ਇਸ ਵੇਲੇ? ਮਾਈ ਇਲੈਕਟ੍ਰੋਨਿਕ।
ਹਾਂਜੀ।
ਮਾਈ ਇਲੈਕਟ੍ਰੋਨਿਕ ਤੇ ਆਏ ਹੋ।
ਹਾਂਜੀ।
ਕੀ ਲੈਣ ਆਏ ਹੋ?
L C D.
L C D ਲੈ ਲਈਓ ਭਾਜੀ, ਨਾਲ ਇਹਨਾਂ ਸਕੀਮਾਂ ਲਾਈਆਂ, ਯਾਦ ਰੱਖਿਓ। ਮੈਂ ਤੁਹਾਡੇ ਹੌਲੀ ਹੌਲੀ ਗੱਲ ਕਰਦਾ ਤੁਹਾਡੇ ਨਾਲ, ਇਸ ਕਰਕੇ ਜੋ ਸਕੀਮ ਲੱਗੀ ਆ ਲੈ ਕੇ ਜਾਣੀ ਨਾਲ ਨਾਲ ਪਿੰਡ 'ਚ ਹੋਰਾਂ ਨੂੰ ਵੀ ਦੱਸਣਾ ਆਪਾਂ।
ਹਾਂਜੀ ਹਾਂਜੀ। ਠੀਕ ਆ ਜੀ। ਜ਼ਰੂਰ ਜੀ। ਜ਼ਰੂਰ ਜੀ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਸਰ। ਕੀ ਨਾਂ ਸਰ?
ਲਖਵੀਰ।
ਲਖਵੀਰ ਜੀ ਪਹੁੰਚੇ ਨੇ ਜਹਾਂਗੀਰ ਤੋਂ। ਉਹ ਵੱਡੇ ਵੱਡੇ ਬਹੁਤ ਦੂਰੋਂ ਦੂਰੋਂ ਪਿੰਡਾਂ ਦੇ ਵਿੱਚ ਉਹ, ਅਹ, ਰੌਲਾ ਪੈ ਚੁੱਕਾ ਕਿ ਮਾਈ ਇਲੈਕਟ੍ਰੋਨਿਕ ਜਿਹੜਾ ਆ ਅੰਬੇਡਕਰ ਚੌਂਕ, ਉੱਥੇ ਬਹੁਤ ਸਾਰੀਆਂ ਆਫਰਾਂ ਹੀ ਆਫਰਾਂ ਲਾਤੀਆਂ ਵਿਸਾਖੀ ਤੇ।
ਬਿਲਕੁਲ।
ਭਾਜੀ ਹੁਣ ਪਿੱਛੇ ਨਾ ਨਾ ਹੋ ਅੱਗੇ ਆ ਨਾ।
ਨਾ ਨਾ ਜੀ, ਮੈਂ ਨਾ ਲਾ ਮੈਂ ਕਿਹਾ।
ਨਾ ਨਾਲ ਆ ਨਾ, ਮੁੜ ਕੇ ਤੁਹਾਨੂੰ ਹੀ ਆ ਕੇ ਕਹਿਣਾ ਲੋਕਾਂ ਨੇ, ਆ ਜਾਓ ਜੀ ਰੋਬਿਨ ਜੀ ਆ ਜਾਓ, ਆ ਸੱਠ ਰੁਪਏ ਸੱਠ ਰੁਪਏ ਲੈ ਜਾਓ, ਲੈ ਏਸੀ ਦੇ ਜਿਓ, ਏਸੀ ਘਰ ਪਹੁੰਚਾਉਣਾ ਪੈਣਾ ਨਾਲ, ਪੱਕਾ ਭੇਜਾਂਗੇ।
ਹਾਂਜੀ ਹਾਂਜੀ, ਨਾ ਨਾ, ਬਿਲਕੁਲ ਜੋ ਗੱਲ ਕਹੀ ਉਹ ਕਹਾਂਗੇ। ਬਿਲਕੁਲ ਬਿਲਕੁਲ, ਸੱਠਾਂ ਵਿੱਚ ਹੀ ਅਸੀਂ ਪੱਕਾ ਭੇਜਾਂਗੇ ਜੀ। ਹਾਂਜੀ, ਆਓ ਉੱਪਰ ਚੱਲੀਏ, ਤੁਹਾਨੂੰ ਸੈਮੀ ਦੀ ਫੁੱਲ ਰੇਂਜ ਦਿਖਾਈਏ।
ਅੱਛਾ, ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੋਗੇ? ਵਿਸਾਖੀ ਮੇਲੇ ਦੇ ਵਿੱਚ ਵਾਹ ਜੀ ਵਾਹ, ਆ ਦੇਖੋ ਰੌਣਕਾਂ ਲੱਗੀਆਂ ਪਈਆਂ ਆ, ਪੂਰੇ ਐਨ ਗੋਡਾਊਨ ਭਰੇ ਪਏ ਆ, ਫਰਿੱਜ ਹੀ ਫਰਿੱਜ, ਫਰਿੱਜ ਹੀ ਫਰਿੱਜ, ਫਰਿੱਜ ਬੜੇ ਰੱਖੇ ਆ ਜੀ।
ਅੰਕਲ ਬਿਲਕੁਲ ਜੀ, ਪੂਰੀ ਫਰਿੱਜਾਂ ਦੀ ਰੇਂਜ, ਪੂਰੇ ਸਿੰਗਲ ਡੋਰ ਦੀ ਰੇਂਜ, ਪੂਰੇ ਡਬਲ ਡੋਰ B M R, ਚਾਹੇ ਸੈਮੀ ਹੈ ਚਾਹੇ ਸਾਈਡ ਬਾय ਸਾਈਡ ਹੈ, ਹਰੇਕ ਦੀ ਫੁੱਲ ਰੇਂਜ ਤੁਹਾਨੂੰ ਮਾਈ ਇਲੈਕਟ੍ਰੋਨਿਕਸ ਵਿੱਚ ਟੱਚ ਐਂਡ ਫੀਲ ਕਰਕੇ ਮਿਲ ਸਕਦੀ ਹੈ।
ਵਾਹ ਜੀ ਵਾਹ, ਫਰਿੱਜ ਵੀ ਜਿਹੜਾ ਮਰਜ਼ੀ ਲੈ ਲਓ,
ਜਿਹੜਾ ਮਰਜ਼ੀ ਅੰਕਲ, ਆ ਨਹੀਂ ਕਿ ਆਰਡਰ ਤੇ ਮੰਗਾ ਕੇ ਦਾਂਗੇ, ਆਪਣੇ ਕੋਲ ਔਨ ਸਟਾਕ ਅਵੇਲੇਬਲ ਪਿਆ ਹੈ।
ਬਿਲਕੁਲ ਸਟਾਕ ਪਿਆ ਜੀ।
ਬਿਲਕੁਲ ਬਿਲਕੁਲ
ਮੈਂ ਗਰਮੀਆਂ ਬਹੁਤ ਆ, ਫਰਿੱਜ ਵੀ ਵਿਕਣੇ ਆ।
ਅੰਕਲ, ਇਹਨਾਂ ਦੀ ਤਾਂ ਜ਼ਿਆਦਾ ਡਿਮਾਂਡ ਆਣੀ ਹੁਣ, ਫਰਿੱਜਾਂ ਦੀ ਡਿਮਾਂਡ ਆਣੀ ਗਰਮੀਆਂ 'ਚ।
ਤੇ ਇੱਥੇ ਕੀ ਲਾਇਆ ਜੀ ਆਪਾਂ?
ਫਰਿੱਜਾਂ ਤੇ ਵੀ ਹਰੇਕ ਫਰਿੱਜ ਤੇ ਅਸ਼ੋਰਡ ਗਿਫਟ ਹੈਗਾ।
ਸ਼ੋਰ ਗਿਫਟ ਦਿਓਗੇ,
ਬਿਲਕੁਲ, assured gift, assured cash back
ਸ਼ੋਰ ਗਿਫਟ, ਸ਼ੋਰ ਗਿਫਟ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ
ਹੁੰਦਾ ਵੱਖਰਾ ਗਿਫਟ ਅੰਕਲ ਦਾਂਗੇ। ਇਹਨਾਂ ਤੇ ਵੀ ਛਿਆਹਠ ਰੁਪਏ ਇੱਕ ਮਹੀਨੇ ਦੀ, ਛਿਆਹਠ ਰੁਪਏ ਦਿਨ ਦੀ ਕਿਸ਼ਤ ਤੇ ਤੁਸੀਂ ਘਰ ਲੈ ਕੇ ਜਾ ਸਕਦੇ ਹੋ।
ਛਿਆਹਠ ਰੁਪਏ ਰੋਜ਼ ਦੇ ਛਿਆਹਠ ਰੁਪਏ ਦਿਓ, ਫਰਿੱਜ ਆਪਣਾ ਘਰ ਲੈ ਜਾਓ।
ਬਿਲਕੁਲ।
ਛਿਆਹਠ ਰੁਪਏ ਦਿਓ, ਵਾਸ਼ਿੰਗ ਮਸ਼ੀਨ ਘਰ ਲੈ ਜਾਓ। ਅੱਛਾ,
ਉਹ ਨਹੀਂ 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 ਨਹੀਂ, ਇਹ ਬੱਤੀ ਰੁਪਏ ਚ ਦਾਂਗਾ।
ਹਾਂ ਹਾਂ ਹਾਂ, ਮੈਂ ਛਿਆਹਠ ਕਹਿਤਾ, ਮੈਂ ਬੱਤੀ ਰੁਪਏ ਦੇ ਵਿੱਚ ਆਹ ਵਾਲੀ
ਹਾਂ, ਇਹ ਬੱਤੀ ਰੁਪਏ ਵਿੱਚ ਦਾਂਗਾ ਮੈਂ। ਆਹ ਵਾਲੀ ਨਹੀਂ, ਜਿੰਨੀਆਂ ਲੱਗੀਆਂ ਸਾਰੀ ਬੱਤੀ ਰੁਪਏ ਦਿਨ ਦੀ ਕਿਸ਼ਤ।
ਬੱਤੀ ਰੁਪਏ ਰੋਜ਼ ਦੇ ਵਿੱਚ ਲੈ ਜਾਓ ਜੀ ਵਾਸ਼ਿੰਗ ਮਸ਼ੀਨ।
ਬਿਲਕੁਲ, ਕੱਲੀ ਵਾਸ਼ਿੰਗ ਮਸ਼ੀਨ ਨਹੀਂ, ਸਿੰਗਲ ਡੋਰ ਫ੍ਰਿਜ ਵੀ ਸਾਰੀ ਬੱਤੀ ਰੁਪਏ ਡੇਲੀ ਦੀ ਕਿਸ਼ਤ ਵਿੱਚ।
ਉਹ ਵਾਹ ਜੀ ਵਾਹ, ਆ ਫਰਿੱਜ ਵੀ ਮੈਂ ਤਾਂ ਥੱਲੇ ਸੱਠ ਜਮਾ ਕਰਾਇਆ ਫਰਿੱਜ ਦੇ,
ਅੰਕਲ ਆਪਾਂ ਏਸੀ ਦੇ ਲਏ ਅੱਧੇ ਬੱਤੀ ਵੱਖਰੇ ਲਾਂਗਾ ਤੁਹਾਡੇ ਤੋਂ।
ਇਹਦੇ ਬੱਤੀ ਰੁਪਏ। ਵਾਹ ਜੀ ਵਾਹ, ਇਹਦੇ ਨਾਲ ਵੀ ਕੋਈ ਗਿਫਟ ਆ?
ਹਾਂ, ਇਹਦੇ ਨਾਲ ਵੀ ਆਹ ਦੇਖੋ ਲੱਗਿਆ ਹੋਇਆ, ਇਹਦੇ ਨਾਲ ਵਾਟਰ ਜੱਗ ਗਿਫਟ ਸ਼ੋਰਡ ਹੈ, ਨਾਲ ਲੱਕੀ ਡਰਾਅ, ਨਾਲ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵੱਖਰਾ ਗਿਫਟ।
ਵਾਹ ਜੀ ਵਾਹ, ਵਾਹ ਜੀ ਵਾਹ, ਵੀਡੀਓ ਸ਼ੇਅਰ ਕਰੋ ਲੱਕੀ। ਅੱਛਾ, ਫਰਿੱਜ ਕੋਈ ਦਿਖਾ ਦਿਓ ਸਾਨੂੰ, ਕੋਈ ਵਿਖਾ।
ਆਓ ਅੰਕਲ, ਆਹ ਦੇਖੋ, ਆਹ ਦੇਖੋ ਅੰਕਲ, ਆਹ ਕੰਪਨੀ ਦੀ ਲੇਟੈਸਟ ਰੇਂਜ ਦੋ ਹਜ਼ਾਰ ਪੱਚੀ ਦੀ
ਆਓ ਜੀ, ਵਾਹ ਜੀ ਵਾਹ, ਦੋ ਹਜ਼ਾਰ ਪੱਚੀ ਦਾ latest model.
latest model B M R ਵਿੱਚ ਚਾਰ ਸੌ ਛਿਹੱਤਰ ਲੀਟਰ ਵਿੱਚ। ਆ ਤੁਸੀਂ ਦੇਖੋ ਦੋ ਕਲਰਾਂ ਵਿੱਚ ਆਇਆ ਇਸ ਵਾਰੀ, ਉੱਪਰ ਵੱਖਰਾ ਕਲਰ, ਨੀਚੇ ਵੱਖਰਾ। ਤੁਸੀਂ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ ਆਪਣੀ ਮਰਜ਼ੀ ਦੇ ਕਲਰਾਂ ਵਿੱਚ।
ਉਹ ਵਾਹ ਜੀ ਵਾਹ, ਆਹਾ ਹੈ ਕਿਆ ਪਿਆਰਾ, ਉੱਤੋਂ ਵੱਖਰਾ ਕਲਰ, ਥੱਲਿਓਂ ਵੱਖਰਾ ਕਲਰ,
ਹਾਂ, ਨੀਚੋਂ ਵੱਖਰਾ, ਇਹਨੂੰ ਕਸਟਮਾਈਜ਼ ਹੋ ਜਾਏਗਾ ਜਿਹੜਾ ਕਲਰ ਕਹੋਗੇ।
ਜਿਹੜਾ ਮਰਜ਼ੀ ਕਲਰ ਮਿਲ ਜਾਣਾ,
ਬਿਲਕੁਲ ਅੰਕਲ, ਕੱਲਾ ਇਹੀ ਨਹੀਂ, ਆ ਦੇਖੋ ਅੱਗੇ ਵੀ ਪੂਰੀ ਰੇਂਜ ਲੱਗੀ ਹੈ।
ਪੂਰੀ ਰੇਂਜ ਲੱਗੀ ਆ। ਇੱਧਰ ਆਓ ਯਾਰ ਮੇਰੇ ਕੋਲ ਆਓ।
ਆ ਜਾਓ, ਆ ਜਾਓ।
ਆ ਆ ਬਹੁਤ ਵਧੀਆ ਵਧੀਆ ਲੱਗਿਆ।
ਆ ਦੇਖੋ, ਆ ਵੀ ਫੁੱਲ ਰੇਂਜ ਵਿੱਚ ਆਲ ਬਲੈਕ ਹੈ।
ਵਾਹ ਜੀ ਵਾਹ,
ਕਸਟਮਰ ਦੀ ਡਿਮਾਂਡ ਹੁੰਦੀ ਕਾਲੇ ਰੰਗ ਦਾ ਫ੍ਰਿਜ ਲੈਣਾ, ਪ੍ਰੀਮੀਅਮ ਲੱਗਦਾ।
ਉਧਰ ਦੇਖੋ, ਵਾਹ ਜੀ ਵਾਹ, ਬਹੁਤ ਵਧੀਆ ਜੀ। ਇਹਦੀ ਕਿਸ਼ਤ ਕਿੰਨੀ ਬੰਨੀ?
ਹਾਂਜੀ ਵੀ ਅੰਕਲ ਛਿਆਹਠ ਰੁਪਏ ਦਿਨ ਦੀ।
ਛਿਆਹਠ ਰੁਪਏ ਦੇ ਵਿੱਚ।
ਛਿਆਹਠ ਰੁਪਏ ਦਿਨ ਦੀ ਕਿਸ਼ਤ।
ਆਏ ਹਾਏ ਹਾਏ, ਛਿਆਹਠ ਰੁਪਈਆ ਇੱਕ ਦਿਨ ਦੇ ਛਿਆਹਠ ਰੁਪਈਏ ਲੈ ਜਾਓ, ਦੋ ਹਜ਼ਾਰ ਪੱਚੀ ਦਾ ਮਾਡਲ।
ਦੋ ਹਜ਼ਾਰ ਪੱਚੀ ਦਾ ਮਾਡਲ, ਨਾਲ ਦਸ ਪਰਸੈਂਟ ਦਾ ਕੈਸ਼ਬੈਕ ਜਿੱਤਣ ਦਾ ਮੌਕਾ।
ਦਸ ਪਰਸੈਂਟ ਕੈਸ਼ਬੈਕ ਵੀ ਜਿੱਤ ਸਕਦੇ ਹੋ ਤੁਸੀਂ ਔਰ ਗਿਫਟ?
ਬਿਲਕੁਲ ਬਿਲਕੁਲ। ਗਿਫਟ ਤੁਹਾਨੂੰ ਕਿਹਾ ਸ਼ੋਰਟ ਦੇਣੀ ਦੇਣੇ ਆ, ਲੱਕੀ ਡਰਾ ਵਿੱਚ ਸਕੂਟਰੀ ਵੀ ਦੇਣੀ ਹੈ।
ਆਏ ਹਾਏ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ?
ਉਹਦਾ ਵੱਖਰਾ ਗਿਫਟ ਦੇਣਾ ਅੰਕਲ। ਆਹ ਡੀਪ ਫਰੀਜ਼ਰ ਦੀ ਫੁੱਲ ਰੇਂਜ, ਕੱਲਾ ਇੱਕ ਨਹੀਂ, ਤੁਹਾਨੂੰ ਫੁੱਲ ਰੇਂਜ ਮਿਲੇਗੀ। ਸੌ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਡੀਪ ਫਰੀਜ਼ਰ ਆਪਣੇ ਕੋਲ ਅਵੇਲੇਬਲ ਹੈ।
ਵਾਹ ਜੀ ਵਾਹ, ਡੀਪ ਫਰੀਜ਼ਰ।
ਨਾਲ ਚਾਰ ਸਾਲ ਦੀ ਕੰਪਲੀਟ ਗਾਰੰਟੀ ਦਾਂਗੇ।
ਚਾਰ ਸਾਲ ਦੀ ਕੰਪਲੀਟ ਗਾਰੰਟੀ।
ਬਿਲਕੁਲ ਬਿਲਕੁਲ।
ਇਹਦੀ ਕਿੰਨੀ ਕਿਸ਼ਤ ਬਣਨੀ, ਇਹ ਵੀ ਦੱਸ ਦਿਓ।
ਅੰਕਲ, ਇਹਦੀ ਵੀ ਛਿਆਹਠ ਰੁਪਏ ਡੇਲੀ ਦੀ ਕਿਸ਼ਤ ਹੈ।
ਵਾਹ ਜੀ ਵਾਹ, ਛਿਆਹਠ ਰੁਪਏ ਡੇਲੀ ਦੀ ਕਿਸ਼ਤ ਹੈ।
ਡੇਲੀ ਦੀ ਕਿਸ਼ਤ, ਬਿਲਕੁਲ।
ਵਾਹ ਜੀ ਵਾਹ।
ਇਸ ਤੋਂ ਇਲਾਵਾ ਆਪਣੇ ਕੋਲ ਪਲਾਸਟਿਕ ਦੇ ਕੂਲਰ ਦੀ ਫੁੱਲ ਰੇਂਜ ਅਵੇਲੇਬਲ ਹੈ।
ਕੂਲਰ ਦੀ ਫੁੱਲ ਰੇਂਜ ਹੈ ਜੀ।
ਪਲਾਸਟਿਕ ਕੂਲਰ ਦੀ ਵੀ, ਆਇਰਨ ਕੂਲਰ ਦੀ ਵੀ ਫੁੱਲ ਰੇਂਜ ਅਵੇਲੇਬਲ ਹੈ।
ਇਹ ਕੂਲਰ ਕਿੱਥੋਂ ਸ਼ੁਰੂ ਹੋ ਜਾਂਦੇ ਜੀ?
ਕੂਲਰ ਸਟਾਰਟ ਹੋ ਜਾਂਦੇ ਆਪਣੇ ਤੋਂ ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ।
ਸੱਤ ਹਜ਼ਾਰ ਨੌ ਸੌ ਨੱਬੇ ਰੁਪਏ ਦਾ ਗਰਮੀਆਂ 'ਚ ਕੂਲਰ।
ਬਿਲਕੁਲ, ਕੂਲਰ।
ਨਾਲ ਕੂਲਰ ਦੇ ਕੀ ਦੇ ਰਹੇ ਆ?
ਨਾਲ ਕੂਲਰ ਦੇ ਆਪਾਂ ਦੇਖੋ ਕਿਸੇ ਨਾਲ ਕੁਛ ਗਿਫਟ ਹੈ, ਕਿਸੇ ਨਾਲ ਕੁਛ ਹੈ।
ਕੁਛ ਨਾ ਰੱਖੋ, ਦੱਸ ਦਿਓ।
ਅਸ਼ੋਰ ਗਿਫਟ ਦਾਂਗੇ ਕੂਲਰ ਨਾਲ ਵੀ।
ਸ਼ੋਰ ਗਿਫਟ ਨਾਲ।
ਹਾਂਜੀ।
ਲਓ ਜੀ, ਕੂਲਰ ਦੇ ਨਾਲ ਵੀ ਗਿਫਟ ਦੇਣਗੇ।
ਇਸ ਤੋਂ ਇਲਾਵਾ ਮਾਈਕ੍ਰੋਵੇਵ ਦੀ ਫੁੱਲ ਰੇਂਜ ਅੰਕਲ ਅਵੇਲੇਬਲ ਹੈ।
ਵਾਹ ਜੀ ਵਾਹ, ਮਾਈਕ੍ਰੋਵੇਵ, ਇੱਧਰ ਆਇਓ, ਮਾਈਕ੍ਰੋਵੇਵ ਦੇਖ ਲਓ ਜੀ। ਵਾਹ ਜੀ ਵਾਹ, ਆਹ ਫੁੱਲ ਰੇਂਜ ਪਈ ਹੈ ਜੀ।
ਫੁੱਲ ਰੇਂਜ ਮਾਈਕ੍ਰੋਵੇਵ ਤੁਹਾਨੂੰ ਸ਼ੁਰੂ ਹੋ ਜਾਏਗਾ ਛੇ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ।
ਛੇ ਹਜ਼ਾਰ ਨੌ ਸੌ ਨੱਬੇ ਰੁਪਏ ਤੋਂ।
ਬਿਲਕੁਲ।
ਕਿਸ਼ਤ ਕਿੰਨੀ ਬਣਨੀ ਆ?
ਅੰਕਲ, ਇਹਦੀ ਕਿਸ਼ਤ ਤਾਂ ਬੱਤੀ ਰੁਪਏ ਬਣਦੀ ਹੈ। ਇਹ ਤਾਂ ਛੋਟੀ ਜੀ ਕਿਸ਼ਤ ਆ, ਆਰਾਮ ਨਾਲ ਨਿਕਲਦੀ ਰਹਿੰਦੀ ਹੈ।
ਆ ਹੱਸ ਕੇ ਹੱਸ ਕੇ ਕਹਿ ਰਹੇ ਹੋ, ਦੇਖ ਲਓ।
ਬੱਤੀ ਰੁਪਏ ਡੇਲੀ ਦੀ ਕਿਸ਼ਤ, ਬੱਤੀ ਰੁਪਏ।
ਕਿੰਨੇ? ਬੱਤੀ ਰੁਪਏ ਕਿਸ਼ਤ ਦੇ ਵਿੱਚ ਜਿਹੜਾ ਮਰਜ਼ੀ ਮਾਈਕ੍ਰੋਵੇਵ ਲੈ ਲਓ, ਬਹੁਤ ਹੀ ਅਲੱਗ-ਅਲੱਗ ਰੇਂਜਾਂ ਦੇ ਵਿੱਚ।
ਸਾਰੇ ਅੰਕਲ ਪੈਂਹਠ ਸੌ ਰੁਪਏ ਤੋਂ ਲੈ ਕੇ ਆਪਣੇ ਕੋਲ ਪੱਚੀ ਹਜ਼ਾਰ ਤੱਕ ਦੇ ਮਾਈਕ੍ਰੋਵੇਵ ਅਵੇਲੇਬਲ ਹੈ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਵਾਹ
ਅਲੱਗ ਗਿਫਟ ਦਾਂਗੇ। ਕਿਚਨ ਅਪਲਾਈਐਂਸਿਸ ਆਪਣੇ ਕੋਲ ਪੂਰੀ ਰੇਂਜ ਅਵੇਲੇਬਲ ਆ, ਹਾਇਰ ਦੀ, ਨਾਲਸਾ ਦੀ, ਕ੍ਰੰਪਟਨ ਦੀ।
ਵਾਹ ਜੀ ਵਾਹ।
ਜੇ ਕਿਸੇ ਮੇਰੇ ਵੀਰ ਭਰਾ ਨੇ ਜਿਹੜੀ ਸ਼ਾਪਿੰਗ ਕਰਨੀ, ਆਪਾਂ ਬਾਅਦ ਚੋਂ ਉਹਨੂੰ ਪਹਿਲਾਂ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਵਿਸਾਖੀ ਤੱਕ ਰੇਟ ਨੇ, ਬਾਅਦ ਚੋਂ ਸਾਰੇ ਰੇਟ ਚੇਂਜ ਹੋ ਜਾਣਗੇ। ਜਿਨ੍ਹਾਂ ਨੇ ਬੁੱਕ ਕਰਾਉਣਾ, ਉਹ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਆ ਕੇ ਬੁੱਕ ਕਰਾਉਣ, ਅਸ਼ੋਰ ਗਿਫਟ ਜਿੱਤਣ ਤੇ ਜੋ ਜੋ ਆਫਰਾਂ ਵਾ ਉਹਨਾਂ ਦਾ ਫਾਇਦਾ ਚੱਕਣ।
ਲਓ ਜੀ, ਇੱਥੇ ਕਰਦੇ ਆਪਾਂ ਵੀਡੀਓ ਦਾ ਹੁਣ ਖਤਮ। ਆਹ ਲਓ ਜੀ ਸੱਠ ਰੁਪਏ ਤੇ ਏਸੀ ਸਾਡੇ ਘਰ ਪਹੁੰਚਾ ਦਿਓ।
ਅੰਕਲ, ਹੁਣੀ ਚਾਹੀਦਾ, ਸਵੇਰੇ ਚਾਹੀਦਾ ਏਸੀ?
ਹੁਣੇ ਲੈ ਕੇ ਜਾਣਾ।
ਹੁਣੀ ਆ ਲੋ, ਪੈਕ ਕਰਦਾ ਪਿਆ ਮੁੰਡਾ, ਹੁਣੀ ਭਿਜਵਾ ਦੇਣਾ ਤੁਹਾਡੇ ਵੱਲ ਏਸੀ।
ਲਓ ਜੀ ਵਾਹ ਜੀ, ਪੈਕ ਕਰਦਾ ਵੀ ਹੁਣੇ ਪਹੁੰਚ ਜੂਗਾ।
ਹੁਣੇ ਹੀ, ਹੁਣੇ ਹੀ, ਨਾਲ ਦੇ ਨਾਲ ਹੀ।
ਵਿਸਾਖੀ ਮੇਲਾ ਲੱਗ ਗਿਆ ਜੀ ਮਾਈ ਇਲੈਕਟ੍ਰੋਨਿਕ ਤੇ, ਜਿੱਥੇ ਤੁਹਾਨੂੰ ਜਿਹੜਾ ਏਸੀ ਆ ਉਹ ਸਿਰਫ ਸੱਠ ਰੁਪਏ ਸੱਠ ਰੁਪਏ ਰੋਜ਼ਾਨਾ ਕਿਸ਼ਤ ਤੇ ਮਿਲੇਗਾ। ਉਹਦੇ ਲਈ ਚਾਹੀਦਾ ਕੀ ਕੀ ਹੈ ਜੀ ਆਪਾਂ ਨੂੰ?
Uncle, Aadhaar card, PAN card, bank ਦੀ ਕਾਪੀ, ਸਭ ਤੋਂ ਵਧੀਆ ਬਜਾਜ ਫਾਈਨਾਂਸ ਤੋਂ ਡੇਲੀ ਦੀ ਕਿਸ਼ਤ ਤੁਹਾਡੀ ਬਣਦੀ ਪਈ ਸੱਠ ਰੁਪਏ।
ਜੀ।
ਆਰਾਮ ਨਾਲ ਆਸਾਨ ਕਿਸ਼ਤਾਂ 'ਚ ਆਪਣੇ ਘਰ ਏਸੀ ਲੈ ਜਾਓ, ਫਰਿੱਜ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਜਾਓ, ਡੀਪ ਫਰੀਜ਼ਰ ਲੈ ਜਾਓ, ਵੀਜ਼ੀ ਕੂਲਰ ਲੈ ਜਾਓ। ਹਰੇਕ ਰੇਂਜ ਤੇ ਬਜਾਜ ਫਾਈਨਾਂਸ ਵੱਲੋਂ ਤੁਹਾਨੂੰ ਆਸਾਨ ਕਿਸ਼ਤਾਂ ਤੇ ਸਮਾਨ ਦਿੱਤਾ ਜਾਏਗਾ।
ਕਿੰਨੀ ਤਰੀਕ ਤੱਕ ਹੈ ਆਫਰ?
ਇਹ ਪੰਦਰਾਂ ਤਰੀਕ ਤੱਕ ਆਫਰ ਹੈ ਜੀ।
ਇੱਕ ਵਾਰੀ ਫੇਰ ਦੱਸ ਦਿਓ ਕੀ ਕੀ ਲੈ ਕੇ ਆਉਣਾ ਪੈਣਾ।
ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ।
ਤੇ ਨਾਲ ਪੈਸੇ ਕਿੰਨੇ ਲੈ ਕੇ ਆਉਣੇ ਪੈਣੇ?
ਸੱਠ ਰੁਪਏ ਲੈ ਆਓ ਤੇ ਸਮਾਨ ਆਪਣਾ ਘਰ ਲੈ ਜਾਓ।
ਲੋ ਜੀ, ਸੱਠ ਰੁਪਏ ਦੇ ਵਿੱਚ ਮਾਈ ਇਲੈਕਟ੍ਰੋਨਿਕ ਵਾਲਿਆਂ ਨੇ ਲਾਤੀ ਆ ਵਿਸਾਖੀ ਬੰਪਰ ਸੇਲ। ਸੱਠ ਰੁਪਏ ਕਿਸ਼ਤ ਲਿਓ ਤੇ ਗਰਮੀ ਬਹੁਤ ਪੈਣੀ ਆ, ਏਸੀ ਆਪਣੇ ਘਰ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਜਾਓ, ਚਾਹੇ ਲੈ ਜਾਓ ਕੂਲਰ। ਆਉਣਾ ਕਿੱਥੇ ਆ? ਮਾਈ ਇਲੈਕਟ੍ਰੋਨਿਕ, ਅੰਬੇਡਕਰ ਚੌਂਕ, ਨਾਰੰਗ ਢਾਬੇ ਦੇ ਕੋਲ, ਨਕੋਦਰ।